ਹਾਂਜੀ ਦੋਸਤੋ, ਕੀ ਹਾਲ ਆ? ਆਪਾਂ ਨੂੰ ਪਤਾ ਹੀ ਉਹਦੇ ਨਾਲ ਤਵੀਆਂ ਦੀ ਬੈਰਿੰਗ ਦੀ ਕਰਦੇ ਸੀਗੇ super seedar ਦੀ ਰਿਪੇਅਰ ਆਪਾਂ। ਉਹ ਤਾਂ ਚਲੋ ਇੱਕ ਦੀ ਫਾਲਟ ਆਇਆ, ਬਾਕੀ ਤਾਂ ਸਹੀ ਸੀਗੇ। ਹੁਣ ਇਹਦੇ ਫੱਟੇ 'ਚ ਕੋਈ ਇੱਟ ਉੱਟ ਲੱਗ ਗਈ ਹੋਊਗੀ ਤੇ fatta ਹੋ ਗਿਆ ਇੱਥੋਂ ਵਿੰਗਾ। ਨਾਲੇ ਰੂਲੇ ਦਾ ਕਰਨ ਵਾਲੀ ਸੈੱਟ ਚਲਾ ਕੇ ਦੇਖਿਆ, ਥੋੜ੍ਹਾ ਜਿਹਾ ਰੂਲਾ ਅਪ ਡਾਊਨ ਜਿਹਾ ਕਰਨ ਵਾਲਾ ਸੀਗਾ। ਤੇ ਪਿੰਨਾਂ ਹੁਣ ਕੱਢਤੀਆਂ, ਪਹਿਲਾਂ ਤਾਂ ਡੋਡੀ ਕੀਤਾ। ਤੇ ਕੇਸ ਦਾ ਤੁਹਾਨੂੰ ਪਤਾ ਹੀ ਆ ਵੀ ਇੱਕ ਇੱਥੋਂ ਪਿੰਨ ਨਿਕਲ ਜਾਣੀ ਆ ਤੇ ਉਧਰੋਂ ਮੂਹਰੋਂ ਡੰਡੇ ਲੈ ਲੈ ਜਾਣੇ ਆ ਬਸ, ਹੋਰ ਇਹਦਾ ਕੁਛ ਖੋਲ੍ਹਣ ਵਾਲਾ ਨੀਗਾ। ਤੇ ਨਟ ਖੋਲ੍ਹ ਲਏ ਹੁਣ, ਚੱਕੀ ਬਈ ਤੈਨੂੰ ਇਹਨੂੰ ਪੱਟ ਲਈਏ, ਵੱਡਾ ਪੇਚਕਸ ਲੈਣਾ। ਹੁਣ ਵਿੱਚੋਂ ਫਿਰ ਦਿਖਾਉਂਦੇ ਆ।
ਫੇਰ ਕਰ ਲੈਣਾ।
ਹਲਾ ਲਾ।
ਨਾ ਬਈ
ਹੂੰ ਜਾਣੀ ਕਿ ਘਰੇ ਕਰਨ ਦਾ ਆਪਣੀ ਵੀਡੀਓ ਹਰੇਕ ਇਹੀ ਆ ਵੀ ਘਰੇ ਰਿਪੇਅਰ ਕਰਨ ਦਾ, ਠੀਕ ਆ। ਕੋਈ ਆਪਾਂ ਇਹ ਨਹੀਂ ਦੱਸ ਦਿੰਦੇ ਵੀ ਉੱਥੋਂ ਕਰਾਓ ਜਾਂ ਦੁਕਾਨ ਤੋਂ ਕਰਾਓ, ਉਹ ਚੀਜ਼ ਨਹੀਂ। ਵੀ ਜਿਹੜੇ ਬੰਦੇ ਨੇ ਘਰੇ ਮਿਹਨਤ ਕਰਨੀ ਆ, ਖੁੱਲ੍ਹਾ ਟਾਈਮ ਹੁੰਦਾ ਆਪਣੇ ਕੋਲੇ ਆ, ਤੇ ਸਮਾਂ ਦੀ ਘਰੇ ਕਰਿਆ ਕਰੋ, ਉਹਦੇ ਨਾਲ ਨੌਲੇਜ ਵੀ ਵੱਧਦੀ ਆ।
ਆ ਮੈਨੂੰ ਲੱਗਦਾ ਖੋਲ੍ਹਣੇ ਪੈਣੇ ਆ।
ਕਿਹੜੇ?
ਆਹ ਨਾੜਾ
ਇਹ ਤਾਂ ਫੱਟੀ ਤੇ ਆਈ ਯਾਰ, ਆਪਾਂ ਦੇਖ ਲੈਂਦੇ ਹਾਂ ਥੱਲੋਂ ਦੀ ਕੋਈ ਬਈ ਇਹਦੇ।
ਡਬਲ ਲੱਗੇ ਹੋਏ ਨਾ ਇੱਥੇ।
ਹੂੰ ਬਲੇਡ ਆਪਾਂ ਬਦਲ ਹੀ ਦਿੱਤੇ ਸੀ ਤੇ ਹੁਣ ਦੇਖ ਲਈਏ ਵੀ ਇਹ ਵੀ ਨਟ ਖੋਲ੍ਹਣੇ ਪੈਣੇ ਜਾਂ ਨਹੀਂ।
ਇਹਦੇ ਤੇ ਪੱਤੀ ਵੈਲਡਿੰਗ ਕੀਤੀ ਵੀ ਆ।
ਇੱਕ ਮਿੰਟ, ਅੱਖਾਂ ਹੁੰਦੀਆਂ। ਹੂੰ, ਪੱਤੀ ਦੇਖਦੇ ਆ ਇਹ ਵੀ ਕੀ ਬਣਦਾ। ਫੱਟੀ ਸਾਰੀ ਇਹਦੇ ਨਾਲ ਲੱਗੀ ਸੀ ਤੇ ਹੁਣ ਪਾਸੇ ਵਾਲੇ ਨਟ ਖੋਲ੍ਹ ਲਏ ਆ
ਦੇਖੀ ਕੱਲੇ
ਤੇ ਆ ਗਿਆ ਆਪਣਾ ਰੂਲਾ।
ਥੱਲੇ ਧਰ ਲੈ।
ਇਹ ਕਿਉਂਕਿ ਜਦੋਂ ਕੋਈ ਪਨੀਰੀ ਵਾਲਾ ਆ ਜਾਂਦਾ ਥਾਂ, ਉਦੋਂ ਇੱਟ ਉੱਟ ਚੜ੍ਹੀ ਜਾਂਦੀ ਉੱਤੇ। ਇੱਥੋਂ ਵਿੰਗਾ ਹੋਇਆ ਸੀਗਾ ਥੋੜ੍ਹਾ ਜਿਹਾ, ਥੋੜ੍ਹੀ ਥੋੜ੍ਹੀ ਕਲਰ ਜਿਹੀ ਬਣਾਉਣ ਵਾਲੀ ਆ ਇਹਦੀ, ਤੇ ਵੀ ਸੈੱਟ ਜਿਹਾ ਕਰਕੇ ਨਾਲ ਸਿੱਧਾ ਹੋ ਜੂ, ਨਾਲੇ ਪੱਤੀ ਥੋੜ੍ਹੀ ਜਿਹੀ ਡਾਊਨ ਕਰ ਦਾਂਗੇ। ਇਹਦੇ 'ਚ ਬਹੁਤ ਵਾਲ ਵੂਲ ਜਿਹੇ ਪਏ ਵੇ। ਤੇ ਬਾਕੀ ਜਦੋਂ ਹੋਰ ਰਿਪੇਅਰ ਕਰਨ ਲੱਗੇ ਨਾਲ ਹੁਣ ਰੂਲਾ ਸਾਫ਼ ਕਰ ਦੇਣਾ, ਤੇ ਜੇ ਹੋਰ ਰਿਪੇਅਰ ਕਰਨ ਲੱਗੇ ਉਦੋਂ ਫੇਰ ਜ਼ਰੂਰ ਵੀਡੀਓ ਪਾਵਾਂਗੇ। ਧੰਨਵਾਦ ਜੀ।